ਮੈਂ ਬਹੁਤ ਖਿਦਮਤ ਕੀਤੀ ਬਾਦਸ਼ਾਹ ਦੀ, ਸਿਰਫ ਇਸ ਲਈ ਕਿ ਉਸਨੇ ਮੈਨੂੰ ਅਹੁਦਾ ਦਿੱਤਾ, ਪਰ ਮੈਂ ਸਿਧਾਂਤ ਦੀ ਅਵਹੇਲਨਾ ਨਹੀਂ ਕੀਤੀ, ਸਿਧਾਂਤ ਦੀ ਉਲੰਘਣਾ ਨਹੀਂ ਕੀਤੀ। ਉਸੇ ਬਾਦਸ਼ਾਹ ਨੇ ਅੱਜ ਮੇਰੀ ਹਾਲਤ ਪਤਲੀ ਕਰਤੀ। ਪਰ ਕਹਿੰਦਾ, ਹੇ ਅਕਾਲ ਪੁਰਖ, ਹੇ ਰੱਬ, ਮੈਨੂੰ ਯਕੀਨ ਹੈ ਜਿੰਨੀ ਮੈਂ ਬਾਦਸ਼ਾਹ ਦੀ ਖਿਦਮਤ ਕੀਤੀ ਹੈ, ਜੇ ਕਿਤੇ ਉਹਦਾ ਸੌਵਾਂ ਹਿੱਸਾ ਵੀ ਮੈਂ ਤੇਰੀ ਖਿਦਮਤ ਕੀਤੀ ਹੁੰਦੀ ਸੀ ਹੁੰਦੀ ਨਾ ਉਸ ਅਹੁਦੇ ਤੇ ਰਹਿ ਕੇ, ਤੇ ਮੇਰੀ ਇਹ ਹਾਲਤ ਤੂੰ ਨਹੀਂ ਸੀ ਹੋਣ ਦੇਣੀ, ਮੈਨੂੰ ਨੰਗਾ ਨਹੀਂ ਸੀ ਕਰਨਾ ਤੂੰ। ਸਿਧਾਂਤ ਦੀ ਰਾਖੀ, ਪਰੰਪਰਾਵਾਂ ਦੀ ਰਾਖੀ, ਮਰਿਆਦਾਵਾਂ ਦੀ ਰਾਖੀ ਕਰਨ ਵਾਸਤੇ ਕਈ ਵਾਰੀ ਨੰਗੇ ਵੀ ਹੋਣਾ ਪੈਂਦਾ ਹੈ। ਪਰ ਜਿਹੜੇ ਸਹਿ ਲੈਂਦੇ ਨੇ, ਸਿਧਾਂਤ ਬਚਾ ਲੈਂਦੇ ਨੇ, ਪਰੰਪਰਾਵਾਂ ਬਚਾ ਲੈਂਦੇ ਨੇ, ਇੰਸਟੀਟਿਊਸ਼ਨ ਬਚਾ ਲੈਂਦੇ ਨੇ, ਉਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੋ ਜਾਂਦੇ ਨੇ। ਗੱਲ ਸਿਧਾਂਤ ਦੀ ਹੈ। ਮੌਜੂਦਾ ਅਕਾਲੀ ਲੀਡਰਸ਼ਿਪ ਨਾਲ ਮੇਰਾ ਕੋਈ ਵਿਰੋਧ ਨਹੀਂ ਹੈ, ਮੇਰਾ ਬੜਾ ਪਿਆਰ ਸੀ, ਬੜਾ ਸਨੇਹ ਸੀ, ਪਰ ਜਦੋਂ ਸਿਧਾਂਤ ਦੀ ਗੱਲ ਆ ਗਈ, ਜਦੋਂ ਪਰੰਪਰਾ ਦੀ ਗੱਲ ਆ ਗਈ, ਜਦੋਂ ਮਰਿਆਦਾ ਦੀ ਗੱਲ ਆ ਗਈ, ਉਦੋਂ ਨਹੀਂ ਕਰ ਸਕੇ ਅਸੀਂ ਸਮਝੌਤਾ ਬਸ। ਤੇ ਪਰਵਾਹ ਵੀ ਨਹੀਂ ਹੈ। ਕਿਉਂ? ਕਿਉਂਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ। ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਸੰਗਤ ਦਾ ਸਾਥ ਮਿਲਿਆ ਤੇ ਲੱਖ ਯਤਨ ਹੋਏ ਨੰਗਾ ਕਰਨ ਦੇ, ਲੇਕਿਨ ਨੰਗਾ ਨਹੀਂ ਹੋ ਸਕੇ। ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ, ਪਰਮੇਸ਼ਵਰ ਦੀ ਬਖਸ਼ਿਸ਼ ਹੈ, ਸੰਗਤ ਦੇ ਸਾਥ ਤੇ ਸੰਗਤ ਦੇ ਪਿਆਰ ਦੀ ਬਦੌਲਤ ਹੈ। ਸੋ ਚਾਹੇ ਇੰਸਟੀਟਿਊਸ਼ਨ ਇਹ ਗੁਰਦੁਆਰਾ ਜਿੱਥੇ ਅਸੀਂ ਬੈਠੇ ਹਾਂ, ਤੇ ਚਾਹੇ ਇੰਸਟੀਟਿਊਸ਼ਨ ਸ੍ਰੀ ਅਕਾਲ ਤਖਤ ਸਾਹਿਬ ਹੈ, ਬੰਦੇ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਵਿਅਕਤੀ ਆਉਂਦੇ ਰਹਿੰਦੇ ਨੇ, ਜਾਂਦੇ ਰਹਿਣਗੇ, ਜਥੇਦਾਰ ਆਉਂਦੇ ਰਹੇ ਹੈ, ਜਾਂਦੇ ਰਹੇ ਹੈ, ਅਸੀਂ ਵੀ ਆਏ ਗਏ ਚਲੇ ਗਏ। ਪ੍ਰਬੰਧਕ ਜਿਹੜੇ ਨੇ ਉਹ ਵੀ ਬਦਲਦੇ ਰਹਿਣਗੇ। ਸਿਧਾਂਤ ਕਦੇ ਬਦਲਿਆ ਨਹੀਂ ਕਰਦੇ, ਪਰੰਪਰਾਵਾਂ ਮਰਿਆਦਾਵਾਂ ਕਦੇ ਬਦਲਿਆ ਨਹੀਂ ਕਰਦੀਆਂ। ਇਸ ਕਰਕੇ ਅੱਜ ਜ਼ਰੂਰਤ ਹੈ ਕਿ ਅਸੀਂ ਸਿਧਾਂਤ ਨਾਲ ਖੜੀਏ, ਪਰੰਪਰਾ ਨਾਲ ਖੜੀਏ, ਮਰਿਆਦਾ ਨਾਲ ਖੜੀਏ। ਜੇ ਸਾਨੂੰ ਚੂਜ਼ ਕਰਨਾ ਪੈਂਦਾ ਨਾ ਕਿ ਵਿਅਕਤੀ ਜਾਂ ਸਿਧਾਂਤ, ਤੇ ਫਿਰ ਸਿਧਾਂਤ ਨੂੰ ਚੁਣ ਲਈਏ, ਸਾਡੀਆਂ ਨਸਲਾਂ ਬਚ ਜਾਣਗੀਆਂ। ਜੇ ਅਸੀਂ ਵਿਅਕਤੀ ਚੁਣ ਲਏ, ਅਸੀਂ ਤਾਂ ਸ਼ਾਨਦਾਰ ਜ਼ਿੰਦਗੀ ਜਿਉਂ ਜਾਂਗੇ, ਪਰ ਸਾਡੀਆਂ ਨਸਲਾਂ ਵਾਸਤੇ ਪ੍ਰੋਬਲਮ ਖੜੀ ਹੋ ਜਾਣੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਮੈਂ ਨਾਂ ਲੈਣ ਲੱਗਾ ਤੇ ਸਮਾਂ ਲੱਗ ਜਾਣਾ, ਕਿਉਂਕਿ ਸਾਰੇ ਜਿੰਨੇ ਵੀ ਇੱਥੇ ਪ੍ਰਬੰਧਕ ਹੈ, ਬੜਾ ਸਨੇਹ ਰਿਹਾ ਇਹਨਾਂ ਨਾਲ, ਇਹਨਾਂ ਕੋਲ ਰਹੇ ਹਾਂ। ਇਸ ਗੁਰਦੁਆਰਾ ਸਾਹਿਬ ਤੋਂ ਮੈਂ ਪਹਿਲਾਂ ਵੀ ਦੱਸਿਆ ਕਿ ਇਨਵੀਟੇਸ਼ਨ ਤੇ ਮੈਨੂੰ ਇੱਥੇ ਵੀਜ਼ਾ ਮਿਲਿਆ ਸੀ।
ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਆਪ ਸਾਰੀ ਸੰਗਤ ਦਾ ਧੰਨਵਾਦ ਕਰਦਾ, ਉੱਥੇ ਮੈਂ ਇਹਨਾਂ ਸਾਰਿਆਂ ਦਾ ਹੀ ਜਿਹੜੇ ਮੇਰੇ ਨਾਲ ਖੜੇ ਆ, ਇਹ ਸਟੇਜ ਤੇ ਨਹੀਂ ਖੜੇ ਨਾਲ ਮੈਨੂੰ ਮਹਿਸੂਸ ਹੋ ਰਹੇ, ਮੈਨੂੰ ਜ਼ਿੰਦਗੀ 'ਚ ਖੜੇ ਨਾਲ ਮਹਿਸੂਸ ਹੋ ਰਿਹਾ ਹੈ, ਮੇਰੀ ਜ਼ਿੰਦਗੀ 'ਚ ਖੜੇ ਆ। ਔਰ ਮੈਂ ਇਹ ਵੀ ਮੰਨਦਾ ਕਿ ਇਹ ਹਰਪ੍ਰੀਤ ਸਿੰਘ ਨਾਲ ਨਹੀਂ ਖੜੇ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨਾਲ ਖੜੇ ਆ। ਜਿਹੜੇ ਖੜੇ ਦਿਸਦੇ ਆ ਨਾ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨਾਲ ਖੜੇ ਆ।